ਸਾਂ ਜਦੋਂ ਮੁਗਲਾ ਦਾ ਰਾਜ ਸੀਗਾ ਉਦੋਂ ਮੁਗਲਾਂ ਦੇ ਨਾਲ ਸੀਗੇ ਕੈਪਟਨ ਰਵਿੰਦਰ ਦਾ ਖਾਨਦਾਨ ਜਦੋਂ ਅੰਗਰੇਜ਼ ਆਏ ਉਦੋਂ ਅੰਗਰੇਜ਼ਾਂ ਨਾਲ ਹੋ ਗਏ ਅੰਗਰੇਜ਼ਾਂ ਦੇ ਨਾਲ ਉਦੋਂ ਅੰਗਰੇਜ਼ਾਂ ਦੇ ਨਾਲ ਮਜੇ ਲੈਂਦੇ ਰਹੇ ਤਾਂ ਦੌਲਤ ਇਕੱਠੀ ਕੀਤੀ ਦੇਖ ਜੀ ਜਿਆਦੀ ਇੱਕ ਬਿਆਨ ਜਿਹੜਾ ਉਹ ਸੁਣਿਆ ਹੋਵੇਗਾ ਪੰਜਾਬ ਦੇ ਸਾਬਕਾ ਡਿਪਟੀ ਮੁੱਖ ਮੰਤਰੀ ਲੋਕ ਸਭਾ ਮੈਂਬਰ ਗਰਦਾਸ ਮੋਤੋ ਸਰਦਾਰ ਸਗਿੰਦਰ ਸਿੰਘ ਰਧਾਵੇ ਦਾ ਉਹਨਾਂ ਨੇ ਕੱਲ ਜਿਹੜੀਆਂ ਕੈਪਟਨ ਦੀਆਂ ਸਿੱਵਤਾਂ ਕੀਤੀਆਂ ਉਹਨਾਂ ਨੇ ਕੈਪਟਨ ਦੇ ਬਾਰੇ ਵਿੱਚ ਜੋ ਕੁਝ ਬੋਲਿਆ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਦੇ ਬਾਰੇ ਵਿੱਚ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਪਹਿਲੀ ਗੱਲ ਤੇ ਸੁਖੀ ਹੰਦਾਵਾ ਜੀ ਪੰਜਾਬੀਆਂ ਨੂੰ ਇਹ ਕਲੀਅਰ ਕਰ ਕਿ ਜਿੱਦੋਂ ਕੈਪਟਨ ਮਨਿੰਦਰ ਸਿੰਘ ਨੂੰ 21 ਦੇ ਵਿੱਚ ਗੱਡੀ ਤੋਂ ਲਾਇਆ ਗਿਆ ਸੀਗਾ ਮੁੱਖ ਮੰਤਰੀ ਦੀ ਗੱਡੀ ਤੋਂ ਲਾਇਆ ਗਿਆ ਸੀਗਾ ਕੀ ਕੈਪਟਨ ਮਨਿੰਦਰ ਸਿੰਘ ਉਹਦੋਂ ਠੀਕ ਹੀ ਜਾਂ ਅੱਜ ਠੀਕ ਸੀਗਾ ਕਿਦੋਂ ਗਲਤ ਸੀਗਾ ਉਸ ਸਮੇਂ ਸੁਖੀ ਰੰਧਾਵਾ ਲੀਡ ਕਰ ਰਹੇ ਸੀਗੇ ਪੰਜਾਬ ਦੇ ਕਾਂਗਰਸੀਆਂ ਨੂੰ ਕੀ ਕਹਦੇ ਸੀਗੇ ਕਿ ਕੈਪਟਨ ਨੇ ਗੁਟਕਾ ਸਾਹ ਫੜ ਕੇ ਜਿਹੜਾ ਨਸ਼ੇ ਦਾ ਲੱਕ ਤੋੜ ਦੀ ਗੱਲ ਕੀਤੀ ਸੀਗੀ ਜਿਹੜੀ ਕਿਸਾਨਾਂ ਦੀ ਕਰਜ਼ਾ ਮਾਫੀ ਦੀ ਗੱਲ ਕੀਤੀ ਸੀ ਜਿਹੜੀ ਘਰਕਾ ਨੌਕਰੀ ਦੀ ਗੱਲ ਕੀਤੀ ਸੀਗੀ ਕਹਿੰਦੇ ਕੈਪਟਨ ਨੇ ਲੋਕਾਂ ਨੂੰ ਵਚਨ ਦੇ ਕੇ ਆਪਣਾ ਵਚਨ ਜਿਹੜਾ ਪੂਰਾ ਵੀ ਕੀਤਾ ਇਹ ਸੁਖੀ ਹੰਦਾਵਾ ਜੀ ਦੋਸ਼ ਲਾਉਂਦੇ ਸੀ ਤੇ ਇਸ ਕਰਕੇ ਕਹਿੰਦੇ ਕਿ ਇਹਨਾਂ ਨੂੰ ਗੱਦੀ ਤੋਂ ਲਾਹ ਦੇਣਾ ਚਾਹੀਦਾ ਕਿਉਂਕਿ ਇਹ ਪੰਜਾਬ ਦੇ ਲੋਕਾਂ ਨਾਲ ਜਿਹੜੀ ਝੁਬਾਨ ਕੀਤੀ ਸੀਗੀ ਕੈਪਟਨ ਬਿੰਦਰ ਸਿੰਘ ਨੇ ਉਹ ਝੁਬਾਨ ਪੂਰੀ ਨਹੀਂ ਕੀਤੀ ਇਹ ਸੁਖੀ ਹੰਦਾਵਾ ਕਹਿੰਦਾ ਸੀਗਾ ਇਹੀ ਸੁਖੀ ਹੰਦਾਵਾ ਜਿਹੜਾ ਖੁਦ ਮੁੱਖ ਮੰਤਰੀ ਬਣਨਾ ਚਾਹੁੰਦਾ ਸੀਗਾ ਉਹਦਾ ਇਨੇਕ ਦੋਸ਼ ਲਾਉਂਦੇ ਸੀ ਔਰ ਸਭ ਤੋਂ ਅੱਗੇ ਇਹ ਦੋਸ਼ ਲਾਉਣ ਵਾਲੇ ਮਾਝਾ ਬਦਗੜ ਜਿਹੜੀ ਸੀਗੀ ਔਰ ਸੁਖੀ ਉਹਦੀ ਗਵਾਹੀ ਕਰ ਰਹੀ ਕਿਉਂਕਿ ਕਿ ਚਿਬ ਦੀ ਸਦੀ ਦੌਰ ਦੇ ਵਿੱਚ ਸੀਗਾ ਸੋ ਅੱਜ ਮੈਨੂੰ ਲੱਗਦਾ ਕਿ ਸੁਖੀ ਰੰਧਾਵਾ ਜੀ ਦਾ ਜਿਹੜਾ ਬਿਆਨ ਹੈ ਮੈਂ ਤਾਂ ਪੋਲਿਟੀਕਲ ਐਂਗਲ ਤੋਂ ਸੋਚ ਸਕਦਾ ਮੈਨੂੰ ਲੱਗਦਾ ਕਿ ਸੁਖੀ ਜੀ ਆਪ ਵੀ ਕਿਤੇ ਨਾ ਕਿਤੇ ਬੀਜੇਪੀ ਜਾਣਾ ਚਾਹੁੰਦੇ ਇਹਨਾਂ ਦਾ ਆਪਣਾ ਵੀ ਕਿਤੇ ਨਾ ਕਿਤੇ ਇਹਨਾਂ ਨੂੰ ਲੱਗਦਾ ਕਿ ਕੈਪਟਨ ਤੋਂ ਬਿਨਾਂ ਗੱਲ ਨਹੀਂ ਪੜਨੀ ਆਪ ਵੀ ਕਦੇ ਨਾ ਕਿਤੇ ਇਹਨਾਂ ਨੇ ਉਹਦਾਂ ਨੂੰ ਰਸਤਾ ਜਿਹੜਾ ਉਹ ਉਹ ਇਖਤਿਆਰ ਕੀਤਾ ਸੁਖੀ ਰਦਾਵਾ ਜੀ ਪੰਜਾਬ ਦੇ ਲੋਕਾਂ ਨੂੰ ਦੱਸ ਸਕਦੇ ਕਿ ਕੈਪਟਨ ਨੇ ਜਿਹੜੀ ਜਿਹੜੀ ਬਾਤ ਕੀਤੀ ਕੀ ਉਹ ਪੂਰੀ ਕੀਤੀ ਕਿਹੜੀ ਗੱਲ ਦੇ ਪੱਕੇ ਕੈਪਟਨ ਸਾਹਿਬ ਦੱਸਣ ਜਾਲ ਕੈਪਟਨ ਅਬਿੰਦਰ ਸਿੰਘ ਦਾ ਖਾਨਦਾਨ ਜਿੱਦੋਂ ਮੁਗਲਾਂ ਦਾ ਵਾਸ ਸੀਗਾ ਉਦੋਂ ਮੁਗਲਾਂ ਦੇ ਨਾਲ ਸੀਗੇ ਕੈਪਟਨ ਅਬਿੰਦਰ ਦਾ ਕਾਂ ਦਾ ਜਦੋਂ ਅੰਗਰੇਜ਼ ਆਏ ਉਦੋਂ ਅੰਗਰੇਜ਼ਾਂ ਨਾਲ ਹੋ ਕੇ ਅੰਗਰੇਜ਼ਾਂ ਦੇ ਨਾਲ ਉਦੋਂ ਅੰਗਰੇਜ਼ਾਂ ਦੇ ਨਾਲ ਮ제 ਲੈਂਦੇ ਨੇ ਤਾਂ ਦੌਲਤ ਇਕੱਠੀ ਕੀਤੀ ਦੇਸ਼ ਦੀ आजादी ਤੋਂ ਬਾਅਦ ਜਦੋਂ ਕਾਂਗਰਸ ਆਈ ਤੇ ਕੈਪਟਨ ਮਨਿੰਦਰ ਸਿੰਘ ਦਾ ਪਰਵਾਜ਼ ਕਾਂਗਰਸ ਦੇ ਵਿੱਚ ਕਾਂਗਰਸ ਦੇ ਨਾਲ ਹੋ ਗਿਆ ਸਦਾ ਦੇ ਨਾਮ ਹਿੰਦਿਆ ਕੱਟ ਨੂੰ ਨੰਦ ਸਿੰਘ ਬਿਨਾਂ ਸਦਾ ਤੋਂ ਨਹੀਂ ਰਹਿੰਦੇ ਉਹ ਕਿਹੜੀ ਗੱਲ ਦੇ ਪੱਕੇ ਆ ਜੀ ਉਹ ਅੱਜ ਬੀਜੇਪੀ ਆ ਅੱਜ ਬੀਜੇਪੀ ਦੇ ਨਾਲ ਉਹਨਾਂ ਦਾ ਪਤਵਾਰ ਉਹਨਾਂ ਦੀ ਧੀ ਉਹਨਾਂ ਦੀ ਪਤਨੀ ਅੱਜ ਬੀਜੇਪੀ ਦੇ ਨਾਲ ਤੁਰ ਫਿਰਦੇ ਸੱਤ ਪੰਜਾਬ 'ਚ ਜਦੋਂ ਕਾਲੀ ਦਲ ਦੀ ਸਿਆਸਤ ਕਰਦੇ ਸੀਗੇ ਉਸ ਸਮੇਂ ਜਦੋਂ ਬਾਦਲ ਸਾਹਿਬ ਨੇ ਉਹਨਾਂ ਨੂੰ ਟਿਕਟ ਦਿੱਤੀ ਤਾਂ ਕਾਲੀ ਦਲ ਛੱਡ ਕੇ ਆਪਰਾ ਕਾਲੀਦਾਲ ਵੀ ਵੜਾ ਲਿਆ ਸੀਗਾ ਉਹਨਾਂ ਨੇ ਫੇਰ ਕਾਗਜ਼ ਚ ਗਏ ਫੇਰ ਗਾਂਧੀ ਛੱਡ ਕੇ ਕਾਲੀਦਾਲ ਚ ਆਏ ਤੇ ਮੁੜ ਕੇ ਫੇਰ ਦੇ ਦੋ ਸੋਨੀਆ ਗਾਂਧੀ ਨੇ ਉਹਨਾਂ ਨੂੰ ਹਾਕ ਆਪਤੀ ਪ੍ਰਧਾਨ ਦੀ ਤੇ ਚੀਫ ਮਿਨਿਸਟਰ ਬਣਨ ਦੀ ਫੇਰ ਢਾਂਗ ਦਸਤੇ ਆ ਗਏ ਸੋ ਸੁੱਖੇ ਦਾਵਾ ਦੀ ਦੱਸਣਗੇ ਜੀ ਕੈਪਟਨ ਸਾਹਿਬ ਕਿੱਥੇ ਪੱਕੇ ਸੀ ਕਿਹੜੀਆਂ ਗੱਲਾਂ ਤੇ ਪੱਕੇ ਸੀਗੇ ਕਿਹੜੇ ਕਹਿੰਦਾ ਬੜਾ ਉਹ ਧੜੇ ਬਾਜ ਆ ਬੜਾ ਜੀ ਉਹ ਜ਼ੁਬਾਨ ਦਾ ਪੱਕਾ ਤਦ ਮੈਨੂੰ ਲੱਗਦਾ ਨਾ ਸੁਖੀ ਭਾਵਾ ਕੇ ਗੱਲ ਦਾ ਪੱਕਾ ਤੇ ਨਾ ਕੈਪਟਨ ਵੀ ਪੱਕਾ ਦੋਵੇਂ ਹੀ ਆਪਣੀਆਂ ਗੱਲਾਂ ਤੋਂ ਕੱਚੇ ਸੁਖੀ ਰਧਾਵੇ ਤੋਂ 4 ਸਾਲ ਪਹਿਲਾਂ 21 ਚ ਕੋਈ ਕਹਿੰਦਾ ਸੀ ਅੱਜ ਕੋਈ ਕਹਿ ਰਿਹਾ ਇਸ ਕਰਕੇ ਸੁਖੀ ਰਧਾਵੇ ਦਾ ਬਿਆਨ ਜਿਹੜਾ ਇਹ ਕਾਂਗਰਸ ਦੀ ਬੇੜੀ ਡੋਬਣ ਵਾਲਾ ਬਿਆਨ ਹੈ ਉਹ ਥੂਰ ਕਿਤੇ ਨਾ ਕਿਤੇ ਉੱਤੇ ਭਾਪੀ ਦੇ ਵੱਡੀ ਲੀਡਰਸ਼ਿਪ ਦੇ ਨਾਲ ਕਿਤੇ ਨਾ ਕਿਤੇ ਲਿੰਕ ਜੁੜਿਆ ਤਾਂ ਆਪ ਬੀਜੇਪੀ ਹਲ ਜਾਣਾ ਚਾਹੁੰਦੇ ਕਾਂਗਰਸ ਨੂੰ ਡੋਬਣਾ ਚਾਹੁੰਦੇ ਆ ਜਿਹੜੀ ਮਾਰੀ ਪੱਲੀ ਕਾਂਗਰਸ ਹੈਗੀ ਆ ਉਹ ਸੁਖੀ ਹਦਾਵੇ ਦਾ ਬਿਆਨ ਜਿਹੜਾ ਉਹ ਕਾਂਗਰਸ ਦੇ ਵਿਰੁੱਧ ਵੀ ਆ ਪੰਜਾਬ